ਹੁਣ ਫਿਰ ਜਿਹੜਾ ਕੋਈ ਉਹ ਜਿਹੜੇ ਥੋੜ੍ਹੀ ਜਿਹੀ ਜ਼ਮੀਨ ਰਹਿੰਦੀ ਆ, ਉਹ ਕਹਿੰਦੇ ਵੀ ਸਾਡੀ ਆਈਲੈਟਸ ਕੀਤੀ ਵੀ ਹੈ, ਸਾਨੂੰ ਤੁਸੀਂ ਕੈਨੇਡਾ 'ਚ ਹੀ ਪਹੁੰਚਾ ਦਿਓ, ਅਸੀਂ ਉੱਧਰ ਵਗ ਜਾਂਗੇ ਅਤੇ ਤੁਸੀਂ ਇਹਨੂੰ ਵੇਚ ਦਿਓ।
ਤੇ ਬਾਪੂ ਵੰਡ ਵਡਈਏ ਦੀ ਜੇ ਆਪਾਂ ਗੱਲ ਕਰੀਏ ਹਨਾ, ਵੀ ਜਿਵੇਂ ਸਾਡੇ ਕੁਛ ਕੁ ਭਰਾ ਜਿਹੜੇ ਹੈਗੇ ਨੇ ਪਾਕਿਸਤਾਨ ਦੇ ਵਿੱਚ ਚੱਲ ਗਏ ਹਨਾ, ਤੇ ਕੁਛ ਕੁ ਸਾਡੇ ਪੰਜਾਬ ਦੇ ਵਿੱਚ ਰਹਿ ਗਏ, ਉਹਨਾਂ ਦੀ ਜਿਹੜੀ ਦਿੱਤੀ ਹੋਈ ਪੀੜ ਆ ਸਾਨੂੰ ਹਜੇ ਤੱਕ ਨਹੀਂ ਜਰੀ ਜਾ ਰਹੀ ਹੈ ਨਾ।
ਹਾਂ ਹਾਂ ਹਾਂ
ਅੱਜ ਵੀ ਸਾਡੇ ਦਿਲ 'ਚ ਘਰ ਕਰ ਗਈ।
ਹਾਂਜੀ ਹਾਂ
ਸਾਡੇ ਸਾਡਾ ਮੰਨ ਲਓ ਜਦੋਂ ਉਹ ਪੁਰਾਣਾ ਵਕਤ ਜਦੋਂ ਯਾਦ ਕਰਦੇ ਹਾਂ, ਸਾਡਾ ਕਹਿੰਦੇ ਰੋਣਾ ਆ ਜਾਂਦਾ ਨਾ।
ਹਾਂ ਹਾਂ
ਪਰ ਜਿਹੜੇ ਹੁਣ ਦੇ ਸਾਡੇ ਬੱਚੇ ਨੇ, ਚਲੋ ਉਹ ਤਾਂ ਮਜਬੂਰੀ ਸੀਗੀ ਜਦੋਂ ਵੰਡ ਹੋਈ ਹੈ ਨਾ, ਉਹ ਤਾਂ ਮਜਬੂਰੀ ਸੀ ਇੱਕ, ਪਰ ਸਾਡੇ ਹੁਣ ਦੇ ਜਿਹੜੇ ਬੱਚੇ ਮੁੰਡੇ ਕੁੜੀਆਂ ਦੀ ਆਪਾਂ ਗੱਲ ਕਰੀਏ, ਉਹ ਉਹਨਾਂ ਨੂੰ ਐਸੀ ਕਿਹੜੀ ਜਿਹੜੀ ਅੰਦਰ ਭਾਵਨਾ ਨੂੰ ਉਹਨਾਂ ਦੇ ਠੇਸ ਲੱਗੀ ਵੀ ਜਿਹੜੀ ਇੱਥੋਂ ਉਹ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਿਆਰ ਹੋਏ ਫਿਰਦੇ ਨੇ?
ਹਾਂ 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 ਉਹਨਾਂ ਨੂੰ ਬਸ ਆਹੀ ਭੇਵ ਆ ਵੀ ਅਸੀਂ ਖਾਨੀ ਬਾਹਰਲੇ ਮੁਲਕ 'ਚ ਜਾ ਕੇ ਕੀ ਕੁਛ ਬਣਾ ਲਾਂਗੇ, ਖਾਨੀ ਕਿੱਡੇ ਕੁ ਧਨ ਕਮਾ ਲਾਂਗੇ। ਇੱਧਰੋਂ ਜਾਇਦਾਦਾਂ ਬੈ ਬੈ ਕਰੀ ਜਾਂਦੇ ਨੇ ਅਤੇ ਉੱਧਰ ਰੁਪਈਏ ਲਿਜਾ ਲਿਜਾ ਸਿੱਟੀ ਜਾਂਦੇ ਨੇ।
ਬਿਲਕੁਲ।
ਹਾਂਜੀ
ਜੇ ਹੁਣ ਆਪਾਂ ਗੱਲ ਕਰੀਏ ਬਾਪੂ ਜੀ, ਦੇਖੋ ਜਿਹੜੀ ਤੁਹਾਡੇ ਕੋਲ ਪਹਿਲਾਂ ਜਿਹੜੀ ਜ਼ਮੀਨ ਜਾਇਦਾਦ ਹੁੰਦੀ ਸੀ ਹਨਾ, ਤੁਸੀਂ ਉਹ ਵੀ ਕਹਿੰਦੇ ਮਿੱਟੀ ਚੋਂ ਸੋਨਾ ਕੱਢ ਲੈਂਦੇ ਸੀ ਹਨਾ, ਪਰ ਜਿਹੜੇ ਹੁਣ ਦੇ ਬੱਚੇ ਨੇ ਉਹ ਕਹਿੰਦੇ ਵੀ ਸਾਨੂੰ ਦੋ ਕਿੱਲੇ ਵੇਚੋ ਤੇ ਸਾਨੂੰ ਬਾਹਰ ਭੇਜ ਦਿਓ ਹਨਾ, ਉਹਨਾਂ ਵਾਸਤੇ ਕੀ ਸੁਨੇਹਾ?
ਹਾਂਜੀ ਹਾਂ ਹਾਂਜੀ ਹਾਂਜੀ ਬਾਹਰ ਉਹਨਾਂ ਵਾਸਤੇ ਇਹੀ ਹੈ ਜੀ, ਹੁਣ ਜੇ ਉਹਨਾਂ ਦੇ ਮਗਰ ਨਹੀਂ ਲੱਗਦੇ ਤਾਂ ਤਾਂ ਉਹ ਹੋਰ ਜੱਬ ਖੜ੍ਹਾ ਕਰਦੇ ਆ।
ਹਾਂਜੀ
ਕੋਈ ਕਹਿੰਦਾ ਮੈਂ ਗੱਡੀ ਥੱਲੇ ਆ ਜੂ, ਮੈਂ ਕੁਛ ਆ ਜੂੰਗਾ।
ਹਾਂਜੀ।
ਜੇ ਉਹਨਾਂ ਮਗਰ ਲਾ ਕੇ ਤਾਂ ਫਿਰ ਇਹਦੋਂ ਜਾਇਦਾਦ ਖਤਮ ਕਰਦਾ ਬੈ ਕਰਕੇ ਭੇਜਦੇ ਆ। ਕਿਸੇ ਦਾ ਕੰਮ ਉੱਧਰ ਲੋਟ ਆ ਜਾਂਦਾ, ਕਿਸੇ ਦਾ ਨਹੀਂ ਆਉਂਦਾ, ਉਵੇਂ ਜਿਵੇਂ ਮੁੜ ਨਾ ਇੱਧਰੋਂ ਜਾਂਦੇ ਨੇ ਨਾ ਉੱਧਰੋਂ ਰਹਿ ਜਾਂਦੇ ਆ।
ਠੀਕ ਹੈ ਜੀ। ਤੇ ਬਾਪੂ ਜੀ ਆਪਾਂ ਪਿਛਲੇ ਸਮੇਂ ਦੇ ਵਿੱਚ ਝਾਤੀ ਮਾਰੀਏ, ਮੰਨ ਲਓ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਤੇ ਹੁਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿੰਨਾ ਕੁ ਜ਼ਿਆਦਾ ਜਿਹੜਾ ਫਰਕ ਦੇਖ ਰਹੇ ਹੋ?
ਹਾਂ, ਉਦੋਂ ਜਾਣੀ ਫਰਕ ਇਹੀ ਸੀਗਾ, ਅਸੀਂ ਹੱਥਾਂ ਦੀ ਮਿਹਨਤ ਕਰਦੇ ਸੀਗੇ, ਹੱਥਾਂ ਦੀ ਮਿਹਨਤ ਨਾਲ ਜਿਹੜੇ ਚਾਰ ਪੈਸੇ ਸਾਡੇ ਪੱਲੇ ਰਹਿ ਜਾਂਦੇ ਸੀਗੇ।
ਹਾਂਜੀ ਹਾਂਜੀ।
ਅਤੇ ਹੁਣ ਜਿਹੜੀ ਹੈ ਮਸ਼ੀਨਰੀ ਦਾ ਯੁੱਗ ਹੋ ਗਿਆ, ਹੁਣ ਖਰਚੇ ਵੱਧ ਗਏ।
ਹਾਂਜੀ।
ਹੁਣ ਤਾਂ ਉਹ ਜਿਵੇਂ ਆਂਦਾ ਖੂਹ ਦੀ ਮਿੱਟੀ ਖੂਹ 'ਚ ਪੈਂਦੀ ਹੈ, ਜਿੰਨਾ ਵੱਟਦੇ ਹਾਂ ਜ਼ਰੂਰ ਕਹਿੰਦੇ ਵੀ ਇੰਨੇ ਲੱਖ ਵੱਟ ਲਿਆ, ਜਦੋਂ ਖਰਚਾ ਆਇਆ ਉੱਧਰੋਂ ਕਰਕੇ ਹਿਸਾਬ ਆਉਂਦੇ ਹਾਂ ਤਾਂ ਉਹ ਬਰਾਬਰੀ ਹੋ ਜਾਂਦਾ, ਖਤਮ ਹੋ ਜਾਂਦਾ, ਸਿਰ ਟੁੱਟਦੇ ਆ ਜਾਣੀ ਜ਼ਿਮੀਂਦਾਰ ਦੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸਮਾਂ ਚੰਗਾ ਸੀਗਾ, ਹੁਣ ਵਾਲਾ ਸਮਾਂ ਵਧੀਆ ਨਹੀਂ ਹੈ।
ਤੇ ਹੁਣ ਬਾਪੂ ਜਿਵੇਂ ਆਪਾਂ ਗੱਲ ਕਰੀਏ, ਹੁਣ ਜ਼ਿਮੀਂਦਾਰਾਂ ਦੇ ਜਿਹੜੇ ਜ- ਜਵਾਕ ਨੇ ਉਹ ਖੇਤੀ ਬਣੀ ਘੱਟ ਧਿਆਨ ਆ, ਜ਼ਿਆਦਾਤਰ ਕਹਿੰਦਾ ਵੀ ਮੈਂ ਬੁਲਟ ਲੈਣਾ, ਮੈਂ ਸਵਰਾਜ ਲੈਣਾ, ਮੈਂ ਜੀ ਆਹ ਲੈਣਾ ਨਾ।
ਹਾਂ ਹਾਂ ਹਾਂ
ਪਰ ਤੁਹਾਡੇ ਵੇਲੇ ਬਾਪੂ ਦੇਖਿਆ ਜਾਵੇ ਸ਼ੌਂਕ ਵੀ ਘੱਟ ਹੁੰਦੇ ਸੀ ਪਰ ਕਿਰਤੀ ਬੰਦੇ ਵੱਧ ਸੀ ਹਨਾ। ਤੇ ਉਦੋਂ ਜਿਹੜੇ ਮੰਨ ਲਓ ਸੰਦ ਸੀਗੇ ਤੁਹਾਡੇ ਖੇਤੀ ਵਾਲੇ, ਉਹਨਾਂ 'ਚ ਜਿਹੜੇ ਪੁਰਾਣੇ ਸ਼ਾਇਦ ਹੁਣ ਦੇ ਨੂੰ ਤਾਂ ਬਹੁਤਿਆਂ ਨੂੰ ਨਾਂ ਵੀ ਨਹੀਂ ਪਤਾ ਹੋਣਾ ਵੀ ਉਹ ਕਿਹੜੇ ਕਿਹੜੇ ਸੀਗੇ ਉਸ ਸਮੇਂ।
ਕਿਰਤੀ ਬੰਦੇ ਸੀ। ਹਾਂਜੀ ਹਾਂ। ਉਦੋਂ ਸਾਡੇ ਕੋਲੇ ਭਾਈ ਲੱਕੜ ਦੇ ਹਲ ਹੁੰਦੇ, ਬਲਦਾਂ ਨਾਲ ਜੋੜਦੇ, ਊਠ ਦਾ ਜੋੜਦੇ, ਲੋਹੇ ਦਾ ਹਲ ਹੁੰਦਾ, ਲਟਾਵਾਂ, ਨਰਮਿਆਂ ਨੂੰ ਸੀਲਣ ਵਾਲੇ ਤਰਪਾਲੀਆਂ ਹੁੰਦੀਆਂ ਬੀਜਣ ਵਾਲੀਆਂ।
ਹਾਂਜੀ।
ਉਦੋਂ ਹੱਥੀਂ ਕੰਮ ਕਰਨ ਵਾਲੇ ਸੰਦ ਸੀਗੇ ਸਾਰੇ ਜਿਹੜੇ ਸੀਗੇ।
ਠੀਕ ਹੈ ਜੀ।
ਹਾਂ
ਤੇ ਬਾਪੂ ਪੁਰਾਣੇ ਸਮੇਂ ਦੀ ਕੋਈ ਇਹੋ ਜਿਹੀ ਯਾਦ ਜਿਹੜੀ ਅ, ਤੁਹਾਡੇ ਮੰਨ ਲਓ ਅੱਜ ਵੀ ਤੁਸੀਂ ਯਾਦ ਕਰਦੇ ਹੋ ਤਾਂ ਭਾਵੁਕ ਹੋ ਜਾਂਦੇ ਹੋ, ਮੰਨ ਲਓ ਅੱਖਾਂ 'ਚੋਂ ਪਾਣੀ ਆ ਜਾਂਦਾ, ਕੋਈ ਇਹੋ ਜਿਹੀ ਗੱਲ ਕੋਈ ਸਾਂਝੀ ਜ਼ਰੂਰ ਕਰੋ ਸਾਡੇ ਨਾਲ।
ਹਾਂ ਹਾਂ ਹਾਂਜੀ ਹਾਂ।
ਹੁਣ ਅਸੀਂ ਜੀ ਜਿਹੜਾ ਉਹ ਸਮਾਂ ਦੇਖਿਆ, ਉਹ ਸਮਾਂ ਦੇਖ ਕੇ ਅਸੀਂ ਸਾਨੂੰ ਜਾਇਦਾਦ ਦਾ ਮੋਹ ਆਉਂਦਾ।
ਹਾਂਜੀ। ਹਾਂਜੀ।
ਉਹ ਮੋਹ ਆਉਂਦਾ ਕਰਕੇ ਜਦੋਂ ਜਵਾਕਾਂ ਮਗਰ ਲਾ ਕੇ ਉਹਨੂੰ ਬਾਏ ਕਰਦੇ ਹਾਂ, ਫਿਰ ਸਾਡੇ ਅੱਖਾਂ 'ਚ ਵੀ ਪਾਣੀ ਆਉਂਦਾ ਵੀ ਕਿਵੇਂ ਤਾਂ ਦੋਜਕਣਾ ਬਣਾਈ ਸੀ, ਕਿਵੇਂ ਹੁਣ ਆਪਦੇ ਹੱਥੀਂ ਬਾਏ ਕਰਕੇ ਇਹ ਕਰਦੇ ਹਾਂ।
ਹਾਂਜੀ। ਠੀਕ ਹੈ ਜੀ। ਬਿਲਕੁਲ।
ਐਂ ਹੋ ਜਾਂਦਾ ਬਹੁਤ ਹੋ ਜੇ ਇਹਦੇ 'ਚ।
ਹਾਂਜੀ।
ਹਾਂ।
ਤੇ ਬਾਪੂ ਜੇ ਆਪਾਂ ਹੁਣ ਗੱਲ ਕਰੀਏ ਰਿਸ਼ਤੇ ਨਾਤਿਆਂ ਦੀ, ਰਿਸ਼ਤੇ ਨਾਤਿਆਂ ਦੇ ਵਿੱਚ ਅੱਜ ਤੋਂ ਜੇ ਆਪਾਂ ਪੰਜਾਹ ਸਾਲ ਪਿੱਛੇ ਝਾਤੀ ਮਾਰੀਏ, ਕਹਿੰਦੇ ਵੀ ਭੁੱਬਾਂ ਮਾਰ ਕੇ ਰੋਣ ਨੂੰ ਦਿਲ ਕਰਦਾ ਹੁੰਦਾ ਸੀ, ਕਹਿੰਦੇ ਭਰਾ ਦਾ ਜਦੋਂ ਭੈਣ ਰੱਖੜੀ ਬੰਨਣ ਨਹੀਂ ਸੀ ਆਉਂਦੀ।
ਹਾਂਜੀ। ਹਾਂ ਹਾਂ। ਹਾਂ।
ਤੇ ਜਿਹੜਾ ਹੁਣ ਦਾ ਅ, ਜ਼ਮਾਨਾ ਆ ਗਿਆ, ਇਸ ਰਿਸ਼ਤਿਆਂ ਦੇ ਵਿੱਚ ਤੁਸੀਂ ਜੇ ਝਾਤ ਮਾਰੀਏ ਤਾਂ ਤੁਸੀਂ ਹੁਣ ਅ, ਕਿਉਂਕਿ ਪੁਰਾਣੇ ਜ਼ਮਾਨੇ ਦੇ ਹੈਗੇ ਬਜ਼ੁਰਗ ਨਾ, ਤੇ ਤੁਸੀਂ ਹੁਣ ਵਾਲੇ 'ਚ ਕੀ ਫਰਕ ਦੇਖ ਰਹੇ ਹੋ?
ਹਾਂਜੀ। ਹਾਂਜੀ ਹਾਂ। ਹੁਣ ਵਾਲੇ ਫਰਕ ਇਹਦੇ ਵਿੱਚ ਤਾਂ ਇਹੀ ਹੈ, ਹੁਣ ਪੈਸੇ ਦਾ ਮੋਹ ਹੋ ਗਿਆ, ਭੈਣ ਭਰਾ ਦਾ ਮੋਹ ਨਹੀਂ ਹੈ, ਪੈਸੇ ਦਾ ਮੋਹ ਹੈ, ਪੈਸੇ ਦਾ ਸਾਰੇ ਬਸ ਚੱਲਦੇ ਆ ਕੰਮ।
ਹਾਂਜੀ। ਬਿਲਕੁਲ।
ਹਾਂ, ਮੋਹ ਹੁਣ ਖਤਮ ਹੋ ਗਿਆ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਤੇ ਬਾਪੂ ਜੀ ਆਪਾਂ ਨਾ ਗੱਲਬਾਤ ਕਰਦੇ ਹਾਂ ਹੁਣ ਪਿਛਲੇ ਸਮੇਂ ਥੋੜੀ ਝਾਤੀ ਮਾਰਦੇ ਹਾਂ ਆਪਾਂ, ਜਿਵੇਂ ਅ, ਤੁਹਾਡੇ ਕੋਲੋਂ ਵੀ ਆਪਾਂ ਪੁੱਛ ਲੈਂਦੇ ਹਾਂ ਗੱਲਬਾਤ। ਪਹਿਲਾਂ ਵੀ ਸਾਨੂੰ ਕਾਫੀ ਬਜ਼ੁਰਗਾਂ ਤੋਂ ਸੁਣਨ ਨੂੰ ਇਹ ਗੱਲ ਮਿਲੀ ਆ, ਕਹਿੰਦੇ ਵੀ ਪੰਜਾਹ ਰੁਪਈਆਂ ਦੇ ਵਿੱਚ ਉਦੋਂ ਸੌਦੇ ਵਾਲਾ ਝੋਲਾ ਭਰ ਜਾਂਦਾ ਹੁੰਦਾ ਸੀ, ਹਨਾ ਜੀ?
ਹਾਂਜੀ।
ਤੇ ਹੁਣ ਵਾਲੇ ਜ਼ਮਾਨੇ ਤੇ ਉਸ ਵਾਲੇ ਜ਼ਮਾਨੇ 'ਚ ਕੀ ਫਰਕ ਆ ਹੁਣ?
ਉਹਦੇ ਨਾਲੋਂ ਤਾਂ ਬਾਹਲਾ ਫਰਕ ਹੈ ਹੁਣ।
ਅੱਛਾ ਜੀ।
ਉਦੋਂ ਤਾਂ ਪੰਜਾਹ ਰੁਪਈਆਂ ਦਾ ਆਉਂਦਾ ਸੀ, ਹੁਣ ਤਾਂ ਹਜ਼ਾਰ ਰੁਪਈਏ ਦਾ ਵੀ ਨਹੀਂ ਆਉਂਦਾ ਝੋਲਾ ਭਰਦਾ।
ਠੀਕ ਹੈ ਜੀ।
ਹੁਣ ਨਹੀਂ ਭਰਦਾ ਹੈ ਝੋਲਾ ਹਜ਼ਾਰ ਰੁਪਈਏ ਦਾ, ਉਸ ਵੇਲੇ 'ਚ ਭਰਦਾ ਸੀ।
ਠੀਕ ਹੈ ਜੀ।
ਉਦੋਂ ਤਾਂ ਜੇ ਥੋੜ੍ਹੇ ਜਿਹੇ ਪੈਸੇ ਲੈ ਕੇ ਜਾ ਵੜਦੇ ਸੀ, ਝੋਲਾ ਭਰ ਕੇ ਲਿਆਉਂਦੇ ਸੀ।
ਹਾਂਜੀ।
ਹੁਣ ਜੇ ਅਸੀਂ ਹੁਣ ਵਾਲੇ ਜ਼ਮਾਨੇ ਦੇ ਵਿੱਚ, ਹੁਣ ਤਾਂ ਮੋਮੀ ਕਾਗਜ਼ ਦੇ ਲਿਫਾਫੇ 'ਚ ਇੰਨਾ ਕੁ ਸਮਾਨ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ।
ਹੁਣ ਨਹੀਂ ਆਉਂਦਾ ਬਾਹਲਾ ਸਮਾਨ। ਉਹ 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 ਜਿਹੜਾ ਜ਼ਮਾਨਾ ਸੀ, ਉਹ ਸਾਡੇ ਵਾਸਤੇ ਬਹੁਤ ਚੰਗਾ ਸੀ।
ਠੀਕ ਹੈ ਜੀ।
ਸਾਡੇ ਜ਼ਿਮੀਂਦਾਰ ਵਾਸਤੇ ਇੰਨਾ ਚੰਗਾ ਸੀ ਜਿੰਨਾ ਵੀ ਕਹਿ ਦਿਓ।
ਠੀਕ ਹੈ ਜੀ।
ਹੁਣ ਤਾਂ ਜਿਹੜੇ ਪੈਸੇ ਕਮਾ ਲੈਂਦੇ ਆ ਉਹੀ ਲਾ ਲੈਂਦੇ ਆ, ਜਿਹੜੇ ਕਮਾ ਲੈਂਦੇ ਆ ਮੂਹਰੇ ਫੇਰ ਉਹੀ ਮੂਹਰਲੇ ਸਮੇਂ ਵਾਲੀ ਪਹਿਲਾਂ ਹੀ ਖਾ ਲੈਂਦੇ ਆ, ਛੇ ਮਹੀਨੇ ਵਾਲੀ ਪੈਲੀ।
ਹਾਂਜੀ।
ਉਦੋਂ ਸਾਡੇ ਕੋਲੇ ਸਾਰੀਆਂ ਬਚਦੀਆਂ ਰਹਿੰਦੀਆਂ ਸੀ, ਸਾਰੀ ਬਚਦੀ ਸੀ ਪੈਲੀ ਸਾਡੇ ਕੋਲੇ, ਹਲਾਂ ਦੀ ਵਾਹੀ ਬਚਦੀ ਸੀ। ਅਸੀਂ ਮੱਝਾਂ ਚਾਰਦੇ ਹੁੰਦੇ, ਮੱਝਾਂ ਦੇ ਰੁਪਈਏ ਵੱਟ ਲੈਂਦੇ ਸੀ ਅਸੀਂ, ਬੰਨੇ ਸੀਗੇ ਖੁੱਲ੍ਹੇ, ਨਾਲੇ ਦਾਲ ਪਾਣੀ ਲਿਆਉਂਦੇ ਸੀ, ਨਾਲੇ ਮੱਝਾਂ ਚਾਰਦੇ ਆਥਣ ਤੱਕਰ, ਛੱਲੀਆਂ ਲਿਆਉਂਦੇ, ਇੰਨੀਆਂ ਜਿਹੀਆਂ ਚੀਜ਼ਾਂ ਬਾਹਰ ਆਮ ਸੀ, ਉਹਦੇ 'ਤੇ ਪੈਸਾ ਨਹੀਂ ਸੀ ਲੱਗਦਾ ਉਹ ਚੀਜ਼ ਦੇ ਉੱਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਸਾਰੀ ਚੀਜ਼ ਮੰਡੀ 'ਚੋਂ ਆਉਂਦੀ ਹੈ, ਮੰਡੀ ਵਾਲੀ ਚੀਜ਼ ਦੇ ਵਿੱਚ ਬਣਦਾ ਕੁਛ ਨਹੀਂ, ਇਹਨਾਂ ਦੇ ਪੈਸਿਆਂ ਦਾ ਕੁਛ ਨਹੀਂ ਬਣਦਾ ਹੈ।
ਬਿਲਕੁਲ।
ਮੰਡੀ ਦੀ ਚੀਜ਼ ਜਿੰਨੀ ਵੀ ਮਰਜ਼ੀ ਹੈ ਲਈ ਆਉਣ, ਅਤੇ ਨਾ ਹੀ ਉਹਦੇ 'ਚ ਹੈ ਪੈਸਾ ਵੀ ਹੈ ਨਹੀਂ ਉਹਦੇ 'ਚ।
ਬਿਲਕੁਲ।
ਹਾਂ
ਤੇ ਬਾਪੂ ਜੇ ਆਪਾਂ ਹੁਣ ਦੇ ਸਮੇਂ ਦੀ ਗੱਲ ਕਰੀਏ, ਹੁਣ ਕੁੜੀਆਂ ਕਰਦੀਆਂ ਆਈਲੈਟਸ ਤੇ ਵਿੱਚ ਵਿੱਚ ਮੁੰਡੇ ਵੀ ਕਰੀ ਜਾਂਦੇ ਆ, ਪਰ ਜਿਹੜਾ ਦੌਰ ਬਦਲੀ ਜਾਂਦਾ ਜਿਵੇਂ ਜਿਵੇਂ ਹਨਾ, ਵੀ ਕੁੜੀਆਂ ਕਾਫੀ ਜ਼ਿਆਦਾ ਬਾਹਰ ਜਾਣ ਕਰਕੇ ਕੁੜੀਆਂ ਪੜ੍ਹੀਆਂ ਲਿਖੀਆਂ ਵੀ ਹੋ ਗਈਆਂ, ਰਿਸ਼ਤੇ ਅੱਜ ਕੱਲ੍ਹ ਘੱਟ ਹੁੰਦੇ ਨੇ, ਵੀ ਚਲੋ ਵੀ ਮੁੰਡੇ ਜਿਹੜੇ ਰਿਸ਼ਤੇ ਨਹੀਂ ਹੋ ਰਹੇ।
ਹਾਂ।
ਪਰ ਪਹਿਲਾਂ ਵਾਲੇ ਜ਼ਮਾਨੇ ਦੀ ਜੇ ਗੱਲ ਕਰੀ ਤਾਂ ਪਰਿਵਾਰ ਵਿੱਚੋਂ ਇੱਕ ਅੱਧਾ ਜਿਹੜਾ ਮੁੰਡਾ ਸੀਗਾ ਉਹ ਛੜਾ ਲਾਜ਼ਮੀ ਹੁੰਦਾ ਸੀ, ਉਹਦਾ ਕੀ ਕਾਰਨ ਸੀ?
ਉਹ ਦੋ ਉਹ ਜਿਹੜੇ ਆਖਦੇ ਸੀ ਅਸੀਂ ਜਿਵੇਂ ਉਹ ਪਹਿਲੇ ਜ਼ਮਾਨੇ ਵਾਲੇ ਜਿਹੜੇ ਬਜ਼ੁਰਗ ਸੀ ਨਾ, ਉਹ ਜ਼ਮੀਨ ਦੀ ਬਚਤ ਰੱਖਦੇ ਸੀ।
ਠੀਕ ਹੈ ਜੀ।
ਉਹ ਜੇ ਚਾਰ ਭਰਾ ਨਾ ਤਾਂ ਉਹਨਾਂ ਦੇ ਵਿੱਚੋਂ ਉਹ ਇੱਕ ਨੂੰ ਵਿਆਹੁੰਦੇ, ਰੱਖਦੇ ਤਾਂ ਤਿੰਨ ਨੂੰ ਨਹੀਂ, ਇੱਕ ਦੋ ਤਾਂ ਜ਼ਰੂਰੀ ਰਹਿੰਦੇ, ਉਹ ਫਿਰ ਜ਼ਮੀਨ ਵਧੀ ਰਹਿੰਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿੰਨਾ ਵੀ ਪਰਿਵਾਰ ਹੈ, ਸਾਰਾ ਪਰਿਵਾਰ ਵਿਆਹਿਆ ਵਿਆ, ਫਿਰ ਹੁਣ ਜ਼ਮੀਨ ਘੱਟ ਗਈ ਕੁੱਲ ਦੀ।
ਠੀਕ ਹੈ ਜੀ।
ਜ਼ਮੀਨ ਤਾਂ ਹੁਣ ਕਿਸੇ ਤੋਂ ਪੰਜ ਕਿੱਲਿਆਂ ਤੋਂ ਸੱਤ ਨਹੀਂ ਆਉਂਦੇ ਕਿਸੇ ਨੂੰ, ਅਤੇ ਸਾਨੂੰ ਆਉਂਦੇ ਸੀ ਵੀਹ ਵੀਹ ਕਿੱਲੇ।
ਠੀਕ ਹੈ ਜੀ।
ਫਿਰ ਜੇ ਪਰਿਵਾਰ ਘੱਟ ਸੀ ਤਾਂ ਆਉਂਦੇ ਸੀ। ਹੁਣ ਫਿਰ ਜਿਹੜਾ ਕੋਈ ਉਹ ਜਿਹੜੇ ਥੋੜ੍ਹੀ ਜਿਹੀ ਜ਼ਮੀਨ ਰਹਿੰਦੀ, ਉਹ ਕਹਿੰਦੇ ਵੀ ਸਾਡੀ ਆਈਲੈਟਸ ਕੀਤੀ ਵੀ ਹੈ, ਸਾਨੂੰ ਤੁਸੀਂ ਕੈਨੇਡਾ 'ਚ ਹੀ ਪਹੁੰਚਾ ਦਿਓ, ਅਸੀਂ ਉੱਧਰ ਵਗ ਜਾਂਗੇ ਅਤੇ ਤੁਸੀਂ ਇਹਨੂੰ ਵੇਚ ਦਿਓ। ਹੁਣ ਐਂ ਕਹਿ ਦਿੰਦੇ ਨੇ।
ਠੀਕ ਹੈ ਜੀ।
ਹਾਂ, ਫਿਰ ਹੁਣ ਉਹਦਾ ਕੀ ਇਲਾਜ ਬਣੇ? ਫਿਰ ਜੋ ਕਹਿੰਦੇ ਵੇਚ, ਸਾਨੂੰ ਵੇਚਣੀ ਪੈਂਦੀ ਹੈ, ਨਹੀਂ ਫਿਰ ਕੋਈ ਹੋਰ ਬੰਦ ਖੜ੍ਹਾ ਕਰਨਗੇ ਪੁੱਠਾ ਸਿੱਧਾ, ਉਹ ਉਹ ਤਾਂ ਜ਼ਰੂਰ ਕਰਨਗੇ।
ਬਿਲਕੁਲ।
ਉਹ ਤਾਂ ਫਿਰ ਜਾਂ ਕਿਸੇ ਨਾ ਕਿਸੇ ਪਾਸੇ ਨੂੰ ਭੱਜਣਗੇ, ਫਿਰ ਵੇਚਣੀ ਪਊ।
ਹਾਂ, ਸਹੀ ਗੱਲ ਹੈ।
ਇਹ ਗੱਲ 'ਤੇ ਅੰਗੂਠਾ ਧਰ ਕੇ ਵਿਕਾਉਂਦੇ ਆ ਹੁਣ ਵਾਲਾ ਪਰਿਵਾਰ ਜ਼ਮੀਨ। ਪਹਿਲਾਂ ਵਾਲੇ ਜਿਹੜੇ ਅਸੀਂ ਪਹਿਲਾਂ ਵਾਲੇ ਪਰਿਵਾਰ ਦੇ ਸੀ, ਉਹ ਜੇ ਸਾਨੂੰ ਬੁੜੇ ਐਂ ਕਹਿੰਦੇ ਵੀ ਤੁਸੀਂ ਪਿੰਡ 'ਚ ਫਿਰਦੇ ਹੋ, ਇਹ ਜਾਓ ਖੇਤ ਭਾਜੋ, ਸਾਨੂੰ ਖੇਤ ਜਾਣਾ ਪੈਂਦਾ ਸੀ।
ਠੀਕ ਹੈ ਜੀ।
ਅਸੀਂ ਅਟਕਦੇ ਨਹੀਂ ਸੀਗੇ, ਚਾਹੇ ਕੰਮ ਹੁੰਦਾ ਚਾਹੇ ਨਾ ਹੁੰਦਾ। ਹੁਣ ਤਾਂ ਮੋਟਰਸਾਈਕਲ ਡੱਕਰੀ ਵੀਹਾਂ 'ਚ ਫਿਰਦੇ ਆ, ਜੀਪਾਂ ਕਾਰਾਂ 'ਚ ਤੇਲ ਫੂਕਦੇ ਫਿਰਦੇ ਆ, ਘਰਾਂ ਦੀ ਨਾਸੀ ਠਾਈ ਜਾਂਦੇ ਨੇ। ਸਮਝ ਗਿਆ?
ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਕੋਈ ਕਿਸੇ ਕੋਲੇ ਨਾ, ਜਿੰਨੇ ਵੀ ਹੁੰਦੇ ਆ ਆਥਣ ਨੂੰ ਖਰਚ ਕਰ ਦਿੰਦੇ ਆ। ਫਿਰ ਜੇ ਨਾ ਇਹਨਾਂ ਨੂੰ ਪੈਸੇ ਦੇ ਪੰਜ ਚਾਰ ਸੌ ਜੇਬ 'ਚ ਪਾਉਣ ਵਾਸਤੇ, ਫਿਰ ਕਹਿੰਦੇ ਆ ਭਾਈ ਦਾ ਹਾਰ ਕੇ ਉੱਧਰ ਭੇਜਿਆ ਜੀ ਚੰਗੇ ਆ, ਉੱਧਰ ਜੇ ਭੇਜ ਦਿਆਂਗੇ ਚੰਗਾ, ਸਾਡੀਆਂ ਅੱਖਾਂ ਤੋਂ ਤਾਂ ਪਰੇ ਰਹਿੰਦੇ ਨੇ।
ਬਿਲਕੁਲ ਬਿਲਕੁਲ।
ਪੈਸੇ ਤਾਂ ਇੱਥੇ ਨਾ ਮੰਗਣਗੇ।
ਹਾਂਜੀ ਹਾਂਜੀ।
ਆਹੀ ਤਾਂ ਗੱਲ ਹੈ ਵੀ ਪੈਸੇ ਮੰਗ ਲੈਂਦੇ ਨੇ, ਇੱਥੇ ਖਰਚਾ ਕਰਦੇ ਫਿਰਦੇ ਆ, ਵਿਹਲੇ ਖੇਤ ਜਾਂਦੇ ਨਹੀਂ।
ਸਹੀ ਗੱਲ ਹੈ ਜੀ।
ਹੁਣ ਮੋਟਰ ਸਾਡੀ ਚੱਲਦੀ ਸੀ ਤੜਕੇ, ਮੁੰਡਾ ਬਾਹਰ ਗਿਆ ਹੋਇਆ ਸੀਗਾ, ਉਹ ਹੁਣ ਮੈਂ ਕੁੰਨੀਆਂ ਫੜਾਈਆਂ, ਹੁਣ ਆਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਚਿੱਤ 'ਚ ਪਏ ਦੇ ਆਈ, ਮੈਂ ਆਖਿਆ, ਮੈਂ ਕਿਹਾ ਮੋਟਰ ਚੱਲਦੀ ਹੈ, ਮੈਂ ਕਿਹਾ ਕਿਤੇ ਉਸੇ ਬਾਂਤ ਨਾ ਚੱਲਦੀ ਹੋਵੇ। ਮੈਂ ਤੜਕੇ ਚਾਰ ਵਜੇ ਗਿਆ, ਪਰ ਤੇਰਾਂ 'ਚ ਭੇਜੇ। ਇਹ ਤਾਂ ਜੇ ਭਾਵੇਂ ਖੇਤ ਦੇ ਵਿੱਚ ਕੋਈ ਕੁਛ ਵੀ ਹੋਇਆ ਤਾਂ ਤਾਂ ਨਹੀਂ ਜਾਂਦੇ, ਇਹਨਾਂ ਨੂੰ ਜਾਣ ਦੀ ਕੀ ਲੋੜ ਹੈ?
ਬਿਲਕੁਲ।
ਇਹ ਜਾਂਦੇ ਜੁੰਦੇ ਨਹੀਂ ਹਨ ਖੇਤ। ਹੋਣ ਵਾਲਾ ਪਰਿਵਾਰ ਇਹ ਤਾਂ ਚੰਗੇ ਲੀੜੇ ਪਾ ਕੇ ਪਿੰਡੇ ਤੁਰਿਆ ਫਿਰਦਾ, ਵੀ ਜ਼ਮੀਨ ਕਿੱਥੇ ਰਹੂਗੀ?
ਬਿਲਕੁਲ।
ਜ਼ਮੀਨ ਇਹ ਕਿਸੇ ਕੋਲੇ ਵੀ ਨਹੀਂ ਰਹਿਣੀ ਹੈ, ਇਹ ਰਹਿੰਦੀ ਨਹੀਂ ਜ਼ਮੀਨ।
ਠੀਕ ਹੈ ਜੀ।
ਇਹ ਦੋ ਚਾਰ ਸਾਲਾਂ 'ਚ ਕੁੱਲ ਦੀ ਉੱਡ ਜੂ।
ਠੀਕ ਹੈ। ਠੀਕ ਹੈ ਜੀ।
ਕਿਉਂ ਜਿਹੜੇ ਮਗਰ ਜੰਮੀ ਜਾਂਦੇ ਉਹ ਵੀ ਕਹਿੰਦੇ ਜਾਂਦੇ ਆ। ਕੁੜੀਆਂ ਵੀ ਹੁਣ ਵਿਆਹ ਕਹਿਣਗੇ ਚਲੋ ਉੱਧਰ ਉਸ ਨਾਲ ਕਰਾਉਂਦੇ ਆ, ਇੱਥੇ ਚਾਹੇ ਵੀਹ ਕਿੱਲੇ ਆਉਂਦੇ ਆ ਕਿਸੇ ਮੁੰਡੇ ਨੂੰ, ਕਹਿਣਗੇ ਨਾ, ਜਿਹੜਾ ਉੱਧਰਲਾ ਮੁੰਡਾ ਉਸੇ ਨਾਲ ਹੀ ਵਿਆਹ ਕਰਾਉਣਾ। ਫਿਰਦੇ ਆ ਮੁੰਡੇ ਵੀਹ ਵੀਹ ਫਿਰਦੇ ਆ, ਵੀਹਾਂ ਦੇ ਵਿੱਚ ਕੋਈ ਰਿਸ਼ਤੇ ਹੀ ਨਹੀਂ ਹਾਲੇ, ਰਿਸ਼ਤੇ ਵਾਲੇ ਨਹੀਂ ਆਉਂਦਾ ਮੁੰਡਿਆਂ ਨੂੰ।
ਠੀਕ ਹੈ ਜੀ।
ਹਾਂ, ਪੜ੍ਹੇ ਲਿਖਿਆਂ ਨੂੰ ਕਹਿੰਦੇ ਜੀ ਉੱਧਰ ਤਾਂ ਜਾ ਵਿਆਹ ਕਰਾ ਲਾਂਗੇ, ਨਹੀਂ ਕਰਾਉਂਦੇ ਨਹੀਂ।
ਠੀਕ ਹੈ ਜੀ।
ਤੀਹ ਤੀਹ ਸਾਲ ਦੇ ਮੁੰਡੇ ਤੁਰੇ ਫਿਰਦੇ ਆ। ਕੁੜੀਆਂ ਇੱਕ ਪੱਤੀ ਦੇ ਵਿੱਚ ਪੰਜ ਨੇ, ਮੁੰਡੇ ਪੱਚੀ ਨੇ। ਫਿਰ ਇਹ ਰਹਿਣਗੇ ਕਿੱਥੇ, ਵਿਆਹਣਗੇ ਕਿੱਥੇ ਇਹ ਇੱਥੇ?
ਬਿਲਕੁਲ।
ਹੁਣ ਉਹ ਹੋ ਜੂਗਾ ਉਹ ਮਾਹੌਲ ਅੱਗੇ ਵਾਲਾ, ਕਿਉਂ ਹੁਣ ਸਾਕ ਤਾਂ ਹੁੰਦਾ ਨਹੀਂ ਮੁੰਡਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਹਾਂ, ਅੱਗੇ ਤਾਂ ਐਂ ਉਹ ਲੈ ਬਾਣੀਏ ਮੰਗਦੇ ਹੁੰਦੇ, ਬਚਾਅ ਦੀ ਸਾਡੇ ਜ਼ਿਮੀਂਦਾਰ ਮੰਗਣ ਲੱਗ ਗਏ। ਜਦੋਂ ਹੁਣ ਜ਼ਿਮੀਂਦਾਰਾਂ ਦੇ ਮੁੰਡਿਆਂ ਨੂੰ ਸਾਕ ਨਹੀਂ ਹੁੰਦਾ, ਜ਼ਿਮੀਂਦਾਰ ਵੀ ਭੱਜ ਲਏ ਵੀ ਸਾਡੇ ਨੂੰ ਕਰਾਓ, ਸਾਡੇ ਨੂੰ ਕਰਾਓ।
ਬਿਲਕੁਲ।
ਕੀ ਕਰੂਗਾ ਕੋਈ?
ਤੇ ਬਾਪੂ, ਜਿਵੇਂ ਗੱਲ ਤੁਸੀਂ ਤੁਹਾਡੀ ਮੈਨੂੰ ਘੈਂਟ ਲੱਗੀ, ਜਿਵੇਂ ਕਹਿੰਦੇ ਹੁੰਦੇ ਆ ਕਿ ਕਹਿੰਦੇ ਜੱਟ ਦਾ ਪੁੱਤ ਅੱਡ ਹੋ ਜੂ ਤਾਂ ਜ਼ਮੀਨ ਵੰਡੀ ਜਾਊ।
ਹਾਂ।
ਕਹਿੰਦੇ ਬਾਣੀਏ ਦਾ ਪੁੱਤ ਜੇ ਅੱਡ ਹੁੰਦਾ ਤਾਂ ਹੱਟਾਂ ਇੱਕ ਦੀ ਥਾਂ ਦੋ ਹੋ ਜਾਣਗੀਆਂ, ਹਨਾ? ਉਹਨਾਂ ਦਾ ਕਾਰੋਬਾਰ ਵੱਧ ਜਾਂਦਾ ਤੇ ਜਿਹੜਾ ਜੱਟ ਜ਼ਿਮੀਂਦਾਰ ਭਾਈਚਾਰੇ ਦਾ ਜਿਹੜਾ ਕਾਰੋਬਾਰ ਆ ਉਹ ਘਟ ਜਾਂਦਾ, ਹਨਾ?
ਉਹ ਘਟਣਾ ਹੀ ਆ, ਉਹ ਟਰੈਕਟਰ ਭਾਲਦਾ, ਫਿਰ ਉਹਨੂੰ ਟਰੈਕਟਰ ਲੈ ਕੇ ਦੇਣਾ ਪਊਗਾ, ਚਾਹੇ ਲੰਬਰਾਂ 'ਤੇ ਲਈਏ ਚਾਹੇ ਗਲ ਵਢਾਈਏ, ਅਤੇ ਫਿਰ ਉਹ ਵਾਹੀ ਦੇ ਟਰੈਕਟਰ 'ਤੇ ਵੀ ਜਾਊਗਾ, ਖੇਤ ਆਊਗਾ, ਉਹੀ ਉਸੇ ਨਾਲ ਹੀ ਵਾਹ ਕੇ ਆਊਗਾ ਉਹ, ਮੁੜ ਕੇ ਤਾਂ ਉਹ ਫਿਰ ਖੇਤ ਨਹੀਂ ਜਾਣਾ ਉਹਨੇ।
ਬਿਲਕੁਲ। ਹੂੰ।
ਜੇ ਜਾਊਗਾ ਤਾਂ ਮੋਟਰਸਾਈਕਲ 'ਤੇ ਜਾਊ।
ਬਿਲਕੁਲ।
ਅਸੀਂ ਸਾਰਾ ਦਿਨ ਹਲ ਵਾਹ ਕੇ
ਹਾਂਜੀ।
ਅੱਠ ਅੱਠ ਦਸ ਦਸ ਭਰੀਆਂ ਅਸੀਂ ਚਰੀ ਦੀਆਂ ਕੁਤਰਨੀਆਂ ਮਸ਼ੀਨ 'ਤੇ ਹੱਥਾਂ ਵਾਲੀ 'ਤੇ, ਦਸ ਦਸ ਮੱਝਾਂ ਨੂੰ ਕੱਖ ਪਾਉਣੇ, ਫਿਰ ਨਹਾ ਕੇ ਰੋਟੀ ਖਾ ਕੇ ਅਸੀਂ ਫਿਰ ਪਾਣੀ 'ਤੇ ਜਾ ਵੜਦੇ, ਤਾਂ ਪਾਣੀ ਊਂ ਹੀ ਖੁੱਲ੍ਹਾ ਪਿਆ ਇਹ, ਹੁਣ ਤਾਂ ਕੋਈ ਜਾਂਦਾ ਹੀ ਨਹੀਂ ਖੇਤ। ਜਾਂ ਖੇਤਾਂ 'ਚ ਇੱਕ ਬੰਦਾ ਦਿਖਾ ਦੀ।
ਬਿਲਕੁਲ। ਠੀਕ ਹੈ ਜੀ।
ਅਤੇ ਅਸੀਂ ਅੱਗੇ ਪਿੰਡ 'ਚ ਇੱਕ ਬੰਦਾ ਹੁੰਦਾ, ਪਿੰਡ 'ਚ ਇੱਕ ਬੰਦਾ ਹੁੰਦਾ ਵੱਧ ਤੋਂ ਵੱਧ, ਬਾਹਲੇ ਨਹੀਂ ਸੀ ਹੁੰਦੇ। ਅਤੇ ਜਿਹੜਾ ਕੋਈ ਬੇਕਾਰ ਹੁੰਦਾ ਘਰ ਦੇ ਵਿੱਚ, ਹੁਣ ਬੇਕਾਰ ਦਾ ਭਾਵੇਂ ਖੇਤ ਹੋਵੇ, ਕਾਰ ਵਾਲੇ ਤਾਂ ਸਾਰੇ ਘਰੇ ਫਿਰਦੇ ਆ, ਇੱਕ ਡੱਕਾ ਨਹੀਂ ਇੱਕ ਕਰਦੇ ਹਨ।
ਹਾਂਜੀ। ਬਿਲਕੁਲ ਬਿਲਕੁਲ।
ਬਸ ਕੀ ਕਰੂਗਾ ਫਿਰ? ਫਿਰ ਹੁਣ ਜ਼ਮੀਨਾਂ ਕਿੱਥੇ ਰਹਿਣਗੀਆਂ? ਫਿਰ ਕਹਿ ਦਿੰਦਾ ਵੀ ਚਲੋ ਭਾਈ ਐਂ ਕਰੋ, ਪੱਚੀ ਲੱਖ ਰੁਪਈਆ ਲਾ ਦਿਓ ਇਹਨਾਂ 'ਤੇ, ਇੱਕ ਕਿੱਲਾ ਵੇਚ ਦਿਓ, ਇਹਨਾਂ ਨੂੰ ਬਾਹਰ ਭੇਜੋ। ਬਾਹਰ ਕਿਹੜੇ ਕਮਾਏ ਆ? ਹੁਣ ਦੁਨੀਆ ਉਹੀ ਫਿਰਦੀ ਆ, ਨਾ ਕਿਸੇ ਆਸਟ੍ਰੇਲੀਆ 'ਚ ਹੈ ਬਾਹਲਾ ਕੰਮ ਮਿਲਦਾ, ਨਾ ਕੈਨੇਡਾ 'ਚ ਮਿਲਦਾ, ਨਾ ਅਮਰੀਕਾ 'ਚ ਮਿਲਦਾ। ਅੱਧੇ ਅੱਧੇ ਜਵਾਕ ਬੈਠੇ ਆ, ਅੱਧੇ ਅੱਧੇ ਜਵਾਕ ਬੈਠੇ ਆ ਹੁਣ ਉੱਥੇ ਬਿਨਾਂ ਕੰਮ ਤੋਂ।
ਬਿਲਕੁਲ ਜੀ, ਬਿਲਕੁਲ।
ਸਾਡੇ ਸਾਡੇ ਪਰਿਵਾਰ ਦੇ ਕਈ ਨੇ, ਇਹ ਸਾਡੇ ਵੱਡੇ ਭਰਾ ਦੇ ਵੀ ਕੈਨੇਡਾ 'ਚ ਹੈ, ਸਾਡੇ ਚਾਰ ਗਏ ਆ ਉੱਥੇ ਕੈਨੇਡਾ 'ਚ, ਜਿਹੜੇ ਇੰਗਲੈਂਡ 'ਚ ਨੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਉਹ ਹੁਣ ਸਾਨੂੰ ਦੱਸਣ ਲੱਗ ਗਏ ਵੀ ਬਹੁਤ ਭੈੜਾ ਮਾਹੌਲ ਹੈ ਇੱਥੇ, ਜਿੰਨਾ ਵੀ ਕਹਿ ਦਈਏ ਉਨਾ ਹੀ ਭੈੜਾ ਮਾਹੌਲ ਹੈ।
ਠੀਕ ਹੈ ਜੀ।
ਅਤੇ ਹੁਣ ਕੀ ਕਰੂ, ਜਹਾਜ਼ਾਂ ਦੇ ਜਹਾਜ਼ ਫੜ ਕੇ ਭਰੇ ਜੇ ਜਾਂਦੇ ਆ ਉੱਧਰ। ਮੈਂ ਕਿਹਾ ਇੱਥੇ ਸਾਡੇ ਮੁੰਡੇ ਨੂੰ ਇੱਕ ਨੂੰ ਅਸੀਂ ਹਾੜ੍ਹ 'ਚ ਚੜ੍ਹਾ ਕੇ ਆਏ, ਮੇਰੇ ਪੋਤੇ ਨੂੰ, ਅਤੇ ਸਾਨੂੰ ਅਸੀਂ ਇੱਥੋਂ ਗੱਡੀ ਲੈ ਕੇ ਵਗ ਗਏ।
ਅੱਛਾ ਜੀ।
ਜਦੋਂ ਅਸੀਂ ਤਹਾਂ ਗਏ ਉੱਥੇ ਏਅਰਫੋਰਸ 'ਤੇ, ਫਿਰ ਦੁਨੀਆ ਤਾਹਾਂ ਨੂੰ ਐਂ ਜਾਣ, ਤਾਹਾਂ ਨੂੰ ਇੰਨੇ ਗਏ ਜਿੰਨੇ ਵੀ ਗਏ। ਮੈਂ ਉਹ ਮੁੰਡੇ ਨੂੰ ਕਿਹਾ, ਸਾਡੀ ਖੱਟਰ ਪੱਤੀ ਧੂਆਂ ਕਾਰ ਵਾਲਾ ਮੁੰਡਾ, ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਇੰਨਾ ਮੁਲਕ ਜਿਹੜਾ ਜਾਈ ਜਾਂਦਾ, ਇਹ ਜਾਊਗਾ ਕਿੱਥੇ, ਇਹਨਾਂ ਨੂੰ ਸਾਂਭੂ ਕੌਣ?
ਅੱਛਾ ਜੀ।
ਮੈਨੂੰ ਕਹਿੰਦਾ ਬਾਬਾ ਤੂੰ ਖੜ੍ਹ ਜਾ, ਮੇਰੀ ਗੱਲ ਸੁਣ ਇੱਕ। ਮੈਂ ਕੀ? ਮੈਨੂੰ ਕਹਿੰਦਾ ਤੈਨੂੰ ਦਿਖਾਉਣਾ। ਜਦੋਂ ਜਿਹੜੇ ਪਾਸੇ ਨਿਕਲਦੇ ਸੀ, ਥੱਲੇ ਵਾਲੇ ਪਾਸੇ ਫਲੈਟਾਂ ਲੱਗਦੀਆਂ ਸੀ, ਜੋ ਅਸੀਂ ਉੱਧਰ ਦੇਖੇ, ਮੈਂ ਆਖਿਆ, ਮੈਂ ਕਿਹਾ ਇਹਨੂੰ ਭਾਰਤ 'ਚ ਬਿਠਾਉਣਗੇ ਕਿੱਥੇ, ਉੱਧਰੋਂ ਵੀ ਇੰਨੇ ਬੰਦੇ ਤੁਰੇ ਆਉਂਦੇ ਐ।
ਠੀਕ ਹੈ।
ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਤਾਂ ਖੜ੍ਹ ਜਾ ਹੁਣ ਘੰਟਾ ਦੇਖ ਹੀ ਲੈ।
ਅੱਛਾ। ਅੱਛਾ ਜੀ।
ਦੋ ਉਤਰਿਆ ਕਰਨ ਹਜ਼ਾਰਾਂ ਬੰਦਾ ਹੀ ਤੁਰਿਆ ਜਾਵੇ। ਮੈਂ ਕਿਹਾ ਭੈਣ ਦੇ ਰਹਿਣਗੇ ਕਿੱਥੇ ਇਹ ਇੰਨੇ ਇੰਨੇ ਕਿੱਧਰ ਵਾੜਨਗੇ ਇਹਨਾਂ ਨੂੰ, ਦੱਸ ਹੁਣ ਕੀ ਕਰੂਗਾ ਕੋਈ?
ਹਾਂ ਹਾਂ। ਹਾਂ।
ਜਾਂਦੇ ਆ ਫਿਰ ਉੱਧਰੋਂ ਮੁੜੀ ਆਉਂਦੇ ਆ, ਜਾਈ ਜਾਂਦੇ ਆ, ਮੁੜੀ ਜਾਂਦੇ ਆ। ਨਾਲੇ ਬੱਸਾਂ ਵਾਂਗੂ ਚੱਲਦੇ ਨੇ, ਇੰਨੀ ਦੁਨੀਆ ਜਾਂਦੀ ਹੈ, ਇੰਨੀ ਦੁਨੀਆ ਜਾਂਦੀ ਆ, ਘੱਟ ਨਹੀਂ ਜਾਂਦੀ।
ਬਿਲਕੁਲ।
ਹੁਣ ਜੇ ਉੱਧਰੋਂ ਆਉਂਦੇ ਦੇਖੀਏ ਫੇਰ ਨਹੀਂ।
ਤੇ ਗੱਲਾਂ ਬਾਤਾਂ ਤੁਸੀਂ ਸੱਥ ਵਾਲੇ ਬਾਬੇ ਦੀਆਂ ਸੁਣੀ ਲਈਆਂ, ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ, ਤੇ ਅ, ਹੋ ਸਕਿਆ ਤੇ ਸ਼ੇਅਰ ਜਰੂਰ ਕਰਿਓ, ਹੋ ਸਕਿਆ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ, YouTube ਤੇ ਤੁਸੀਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। Thank you, ਸ਼ੁਕਰੀਆ, ਮਿਹਰਬਾਨੀ। ਛੇਤੀ ਲੈ ਕੇ ਆਵਾਂਗੇ ਅਗਲੀ ਵੀਡੀਓ। ਜਿਉਂਦੇ ਰਹੋ।